ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਕੀ ਲਾਡਲੀ ਫੌਜ ਵੱਲੋਂ ਇੱਕ ਜੋ ਉਪਰਾਲਾ ਬਹੁਤ ਲੰਬੇ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ ਸੁਸਾਇਟੀ ਵੱਲੋਂ ਬੱਸਾਂ ਦਾ ਗੁਰਧਾਮਾਂ ਦੀ ਯਾਤਰਾ ਲਈ, ਅੱਜ ਜੋ ਯਾਤਰਾ ਸ਼੍ਰੀ ਮਨੀਕਰਨ ਸਾਹਿਬ ਲਈ ਅਤੇ ਰਵਾਲਸਰ ਸਾਹਿਬ ਦੀ ਅਤੇ ਉੱਥੇ ਮਨਾਲੀ ਦੀ, ਇੱਕ ਜਿਹੜੀ ਬੱਚਿਆਂ ਦੀਆਂ ਛੁੱਟੀਆਂ ਨੇ, ਇੱਕ ਨਾ ਬੱਚਿਆਂ ਨੂੰ ਗੁਰੂ ਘਰ ਦੇ ਲੜ ਲਾਉਣ ਲਈ ਇਹ ਪ੍ਰੇਰਨਾ ਹੈ, ਕਿਉਂਕਿ ਜਿਹੜੇ ਬੱਚੇ ਨਸ਼ਿਆਂ ਤੋਂ ਪ੍ਰੇਰਿਤ ਹੋ ਰਹੇ ਨੇ ਜਾਂ ਕਿਸੇ ਗਲਤ ਰਾਹ ਤੇ ਜਾ ਰਹੇ ਨੇ, ਉਹਨਾਂ ਨੂੰ ਆਪਣੀ ਸੁਸਾਇਟੀ ਨਾਲ ਜੋੜ ਕੇ ਵੱਡਾ ਉਪਰਾਲਾ ਕਰਨਾ ਇੱਕ ਮਨ ਦੇ ਵਿੱਚ ਮਕਸਦ ਹੈ ਸੁਸਾਇਟੀ ਦਾ, ਇੱਕ ਯੋਗਦਾਨ ਹੈ ਸੁਸਾਇਟੀ ਦਾ ਇੱਕ ਬੜਾ ਵੱਡਾ। ਤੇ ਇਸ ਕਰਕੇ ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ ਬਹੁਤ ਵੱਡੇ ਉਪਰਾਲੇ ਦੇ ਵਿੱਚ ਚਾਰ ਬੱਸਾਂ ਦਾ ਕਾਫਲਾ ਗੁਰੂ ਕੀ ਲਾਡਲੀ ਫੌਜ ਵੱਲੋਂ ਜਾ ਰਿਹਾ ਹੈ।
ਟੋਟਲ ਕਿੰਨੀਆਂ ਸੰਗਤਾਂ ਦੇ?
ਅੱਜ ਜੋ ਕਿ ਸੰਗਤਾਂ ਦਾ ਜੱਥਾ 300 ਬੰਦੇ ਦਾ ਜੱਥਾ ਜੀ ਸ਼ਰਧਾਲੂਆਂ ਦਾ, ਉਹ ਤੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਅੱਜ ਜੋ ਸੰਗਤਾਂ ਆਪਣੇ ਭਾਵਨਾ ਦੇ ਵਿੱਚ ਜਾ ਰਹੀਆਂ ਨੇ, ਅਰਦਾਸਾਂ ਨਾਲ ਜਾ ਰਹੀਆਂ, ਉਹ ਅਰਦਾਸਾਂ ਪੂਰੀਆਂ ਕਰਕੇ ਆਉਣਗੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਉਪਰਾਲਾ ਜਦ ਤੱਕ ਗੁਰੂ ਕੀ ਲਾਡਲੀ ਫੌਜ ਦੇ ਸਮੂਹ ਮੈਂਬਰ ਜਿਹੜੇ ਸੁਸਾਇਟੀ ਦੇ ਨਾਲ ਜੁੜੇ ਹੋਏ ਨੇ, ਹੋਰ ਸਹਿਯੋਗੀ ਵੀਰ ਜਿਸ ਤਰ੍ਹਾਂ ਉਪਰਾਲੇ ਕਰਦੇ ਰਹੇ ਕਹਿਣਗੇ, ਉਸੇ ਤਰ੍ਹਾਂ ਉਪਰਾਲੇ ਚੱਲਦੇ ਰਹਿਣਗੇ ਲੰਬੇ ਸਮੇਂ ਤੱਕ। ਇਹ ਪੂਰੇ ਪਿਛਲੇ 25 ਸਾਲ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ, ਔਰ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਸੰਗਤ ਦੇ ਉੱਤੇ। ਛੋਟੇ ਜਿਹੇ ਸੱਦੇ ਦੇ ਵਿੱਚ ਇੰਨਾ ਵੱਡਾ ਉਪਰਾਲਾ ਹੋ ਜਾਂਦਾ ਹੈ। ਇਹ ਗੁਰੂ ਮਹਾਰਾਜ ਆਪ ਕਰਾਉਂਦੇ ਨੇ, ਅੰਗ ਸੰਗ ਹੋ ਕੇ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ, ਪ੍ਰਧਾਨ ਰਾਜਾ ਜੀ ਵੱਲੋਂ, ਇਹਨਾਂ ਦੀ ਸਾਰੀ ਟੀਮ ਵੱਲੋਂ ਧਾਰਮਿਕ ਯਾਤਰਾ ਦਾ ਆਯੋਜਨ ਕਰਕੇ ਵੱਡੀ ਗਿਣਤੀ 'ਚ ਸੰਗਤਾਂ ਨੂੰ ਮਨੀਕਰਨ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੇ ਲੈ ਕੇ ਜਾਇਆ ਜਾ ਰਿਹਾ ਹੈ ਔਰ ਦੇਖ ਕੇ ਬੜੀ ਖੁਸ਼ੀ ਹੋਈ ਹੈ। ਚਾਰ ਬੱਸਾਂ ਰਾਜਾ ਜੀ ਲੈ ਕੇ ਜਾ ਰਹੇ ਨੇ ਔਰ ਵੱਡੀ ਗਿਣਤੀ 'ਚ ਅੱਜ ਸੰਗਤ ਇੱਥੇ ਮੌਜੂਦ ਹੈ। ਸਮੇਂ-ਸਮੇਂ ਤੇ ਰਾਜਾ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਧਾਰਮਿਕ ਯਾਤਰਾਵਾਂ ਲੋਕਾਂ ਨੂੰ ਕਰਾਈਆਂ ਜਾਂਦੀਆਂ, ਬਹੁਤ ਵਧਾਈ ਦੇ ਪਾਤਰ ਨੇ। ਔਰ ਹੋਰ ਵੀ ਨੌਜਵਾਨਾਂ ਨੂੰ ਇਸੇ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਆ, ਸਮਾਜ ਭਲਾਈ ਦੇ, ਆਪਣੇ ਲੋਕਾਂ ਨੂੰ ਧਾਰਮਿਕ ਯਾਤਰਾਵਾਂ ਕਰਾਉਣੀਆਂ ਚਾਹੀਦੀਆਂ, ਯੂਥ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ। ਬਹੁਤ ਵਧੀਆ ਉਪਰਾਲੇ ਰਾਜਾ ਜੀ ਦੇ, ਮੈਂ ਇਹਦੀ ਬਹੁਤ ਬਹੁਤ ਸ਼ਲਾਘਾ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਇਸੇ ਤਰ੍ਹਾਂ ਇਹ ਮਿਲ ਜੁਲ ਕੇ ਸੰਗਤਾਂ ਨੂੰ ਜਿਹੜਾ ਹੈ ਧਾਰਮਿਕ ਯਾਤਰਾ ਕਰਾਉਂਦੇ ਰਹਿਣ ਔਰ ਪ੍ਰਭੂ ਦਾ ਨਾਮ ਸਾਰੇ ਮਿਲ ਕੇ ਜਪਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ, ਰਾਜਾ ਭਾਜੀ ਵੱਲੋਂ ਅੱਜ ਮਣੀਕਰਨ ਸਾਹਿਬ ਹੋਰ ਗੁਰੂ ਧਾਮਾਂ ਤੇ ਚਾਰ ਬੱਸਾਂ ਲੈ ਕੇ ਜਾ ਰਹੇ ਹਨ। ਇਹ ਹਰ ਮਹੀਨੇ, ਹਰ ਹਫਤੇ ਇੱਦਾਂ ਦੇ ਧਾਰਮਿਕ ਸਮਾਜਾਂ ਤੇ ਲੈ ਕੇ ਸੰਗਤਾਂ ਨੂੰ ਜਾਂਦੇ ਹਨ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਫੀਲਡਗੰਜ ਆਪਣਾ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਕੋਲ ਦੇ ਸਾਹਮਣੇ ਉਹ ਬੱਸਾਂ ਜਾ ਰਹੀਆਂ ਹਨ, ਰਵਾਨਾ ਹੋ ਰਹੀਆਂ ਹਨ। ਔਰ ਰਾਜਾ ਭਾਈ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇੱਦਾਂ ਦੇ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਵਾਉਂਦੇ ਰਹਿਣ। ਔਰ ਮੈਂ ਇੱਕ ਮੈਸੇਜ ਲਗਾਉਣਾ ਚਾਹੁੰਦਾ ਯੂਥ ਨੂੰ ਵੀ ਹਾਂ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਇੱਦਾਂ ਦੇ ਧਾਰਮਿਕ ਕੰਮਾਂ ਦੇ ਵਿੱਚ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੀ ਬਹੁਤ ਹੀ ਸਤਿਕਾਰਯੋਗ ਬੱਬੂ ਵੀਰ ਜੀ ਔਰ ਰਾਜਾ ਜੀ, ਜਿਹੜੇ ਤਕਰੀਬਨ 20-25 ਸਾਲਾਂ ਤੋਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾ ਰਹੇ ਹਨ, ਅੱਜ ਉਹ ਉਚੇਚੇ ਤੌਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਸਦਕਾ ਇਹ ਜੋ ਬੱਸਾਂ, ਚਾਰ ਬੱਸਾਂ ਮਣੀਕਰਨ ਵਾਸਤੇ ਉਹ ਅਸੀਂ ਸਾਰੇ ਰਲ ਮਿਲ ਕੇ ਅੱਜ ਰਵਾਨਗੀ ਦੇਣ ਪਹੁੰਚੇ ਹਾਂ। ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹ ਗੁਰੂ ਕੀ ਲਾਡਲੀ ਫੋਜ ਸੇਵਾ ਸੁਸਾਇਟੀ ਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ਣੀ, ਇਸ ਤਰ੍ਹਾਂ ਹੀ ਇਹ ਜੋ ਸੇਵਾ ਹੈ ਇਹ ਕਰਦੇ ਰਹਿਣ। ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਵਾਹਿਗੁਰੂ ਕਿਰਪਾ ਇਸ ਤਰ੍ਹਾਂ ਹੀ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।